ਪਿੰਰ ਰਣ ਸਿੰਘ ਚੋੜਾ ਨੂੰ ਲੈ ਕੇ ਧਿਆਨ ਸਿੰਘ ਮੰਡ ਦਾ ਬਿਆਨ ਆਇਆ ਹੈ। ਉਹਨਾਂ ਕਹਿੰਦੇ ਕਿ ਪਿੰਰ ਰਣ ਸਿੰਘ ਚੋੜਾ ਨੇ ਜੋ ਵੀ ਕੀਤਾ ਇਹ ਸਿੱਖਾਂ ਦੇ ਰੋਹ ਨੂੰ ਪ੍ਰਗਟ ਕੀਤਾ ਹੈ। ਉਹਨਾਂ ਕਹਿੰਦੇ ਕਿ ਇਹ ਕੋਈ ਆਮ ਮਸਲਾ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੈ। 109 ਨੌਜਵਾਨਾਂ ਦੇ ਕਤਲ ਅਤੇ ਜੇਲ੍ਹਾਂ ਕੱਟਣ ਵਾਲੇ ਸਿੰਘਾਂ ਦਾ ਮਸਲਾ ਹੈ। ਸਿੱਖਾਂ ਦੇ ਵਿੱਚ ਇਸ ਨੂੰ ਲੈ ਕੇ ਰੋਹ ਹੈ ਜਿਸ ਦਾ ਪ੍ਰਗਟਾਵਾ ਪਿੰਰ ਰਣ ਸਿੰਘ ਚੋੜਾ ਨੇ ਕੀਤਾ ਹੈ। ਉਹਨਾਂ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਪੰਥ ਤੋਂ ਛੇਕਣ ਦੀ ਮੰਗ ਕਰ ਰਹੀ ਹੈ ਪਰ ਉਹਨਾਂ ਨੂੰ ਫਕਰੇ ਕੌਮ ਦਾ ਸਨਮਾਨ ਮਿਲਣਾ ਚਾਹੀਦਾ ਹੈ। ਉਨਾ ਕਹਿ ਗਿਆ ਅਕਾਲੀ ਦਲ ਬਾਦਲ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦਾ ਸਾਥ ਦਿੱਤਾ ਹੈ ਤੇ ਪੰਥ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਉਹਨਾਂ ਭਾਈ ਨਰਨ ਸਿੰਘ ਚੋੜਾ ਦੀ ਪੱਗ ਲਾਉਣ ਵਾਲੇ ਅਕਾਲੀ ਆਗੂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਭਾਈ ਨਰਨ ਸਿੰਘ ਚੋੜਾ ਨੂੰ ਸਜ਼ਾ ਮਿਲੇ, ਪੁਛਗਿਛ ਹੋਵੇ ਪਰ ਪੱਗ ਲਾਉਣਾ ਬਰਦਾਸ਼ਤ ਤੋਂ ਬਾਹਰ ਹੈ। ਇਸ ਲਈ ਆਪਣੀ ਇਸ ਹਰਕਤ ਲਈ ਮਾਫੀ ਮੰਗੇ। ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ। ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ ਕਿਉਂਕਿ ਤੱਕੇ ਨਾਲ ਬੈਠੇ ਹੋਏ ਨੇ ਤੇ ਤੱਕੇ ਨਾਲ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ ਚਲੋ ਉਹਨਾਂ ਦੀ ਮਰਜ਼ੀ ਆਪਾਂ ਆਪਣੀ ਕੋਸ਼ਿਸ਼ ਕੀਤੀ ਆ ਅੱਗੇ ਤੋਂ ਮੈਂ ਦੱਸੂਗਾ ਤੁਸੀਂ ਕਹਿੰਦੇ ਪਿਓ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜੀ ਕੋਈ ਵੀ ਨਹੀਂ ਹੈ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਨੂੰ ਮੰਨ ਓਏ ਆ ਪੌੜੀਆਂ ਬਰਗਾੜੀ ਮੋਰਚੇ ਨਹੀਂ ਚੜਾਈਆਂ ਭਰਾਵਾ ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲੈ ਘਰੇ ਜਾ ਕੇ ਸਲਾਹ ਕਰਨਾ ਸੋਚੋ ਵੀ ਇੱਥੇ ਇਹਨੇ ਲਿਆਂਦਾ ਸਾਹਿਬ ਕੀ ਹੋਰਿਸ਼ਨ ਪਪਾ ਸਿੰਘ ਦੇ ਗੁਰੂ ਨਰੈਣ ਸਿੰਘ ਚੌੜੇ ਦਾ ਕੋਈ ਗਲਤ ਮਨਸਾ ਨਹੀਂ ਜੋ ਨਰੈਨ ਸਿੰਘ ਚੌੜੇ ਨੇ ਕੀਤਾ ਵਾਰੀ-ਵਾਰੀ ਮੇਰੇ ਤੋਂ ਸੁਣ ਲੋ ਇਹ ਸਾਰੀ ਕੌਮ ਦੀ ਆਵਾਜ਼ ਜज्ਬਾਤ ਨੇ ਸੋ ਇਸ ਕਰਕੇ ਅਸੀਂ ਸਾਵਧਾਨ ਕਰਦੇ ਆਂ ਕਿ ਕੋਈ ਵੀ ਸਿੱਖ ਪੱਗ ਬਨ ਕੇ ਗੁਰੂ ਦੀ ਮਰਜ਼ਾਦਾ ਦੇ ਨਾਲ ਖਲਵਾੜ ਨਾ ਕਰੇ ਉਹਨੂੰ ਨਿਮਰਤਾ ਸਹਿਤ ਅਸੀਂ ਬੇਨਤੀ ਕਰਦੇ ਆਂ ਦੁਸ਼ਮਣ ਨਾਲ ਲੜੋ ਇਕੱਠੇ ਹੋ ਕੇ ਲੜੋ ਦੁਸ਼ਮਣਾਂ ਦਾ ਲੋਹਾ ਲਓ ਇਕੱਠੇ ਹੋ ਕੇ ਖੜੋ ਐ ਨਹੀਂ ਕਿ ਦੁਸ਼ਮਨ ਦਾ ਤੁਸੀਂ ਛੋਟਾ ਬਣ ਕੇ ਤੁਸੀਂ ਸਾਡਾ ਸਾਰਾ ਬੇੜਾ ਗਰ ਕਰ ਦੋ ਇਹ ਅਜਾਜਤ ਪੰਥ ਨੇ ਨਾ ਅੱਜ ਤੱਕ ਦਿੱਤੀ ਹੈ ਨਾ ਦੇਊਗਾ ਤੇ ਮੈਂ ਸਮੁੱਚੀਆਂ ਜਿਹੜੀਆਂ ਸਮੁੱਚੀਆਂ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ ਦਿੱਲੀ ਪੁਰਦਵਾਰਾ ਪ੍ਰਬੰਧਕ ਕਮੇਟੀ ਹੈ ਹਰਿਆਣਾ ਪ੍ਰਬੰਧਕ ਕਮੇਟੀ ਹੈ ਜੋ ਵੀ ਹੈ ਜਿੰਨੀਆਂ ਫੈਡਰੇਸ਼ਨਾਂ ਐ ਜਿੰਨੀਆਂ ਜਥੇਬੰਦੀਆਂ ਐ ਮੈਂ ਸਾਰਿਆਂ ਕੋਲ ਜਾ ਕੇ ਝੋਲੀ ਅਡ ਕੇ ਸਾਰਿਆਂ ਨੂੰ ਨਾਲ ਲੈ ਕੇ ਜੋ ਪੰਥ ਚਾਹੁੰਦਾ ਕਿ ਇੱਥੇ ਅਕਾਲੀਆਂ ਦੀ ਸਰਕਾਰ ਹੋਵੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਹੋਵੇ ਇੱਥੇ ਜਿਹੜੀ ਤਖਤਾ ਦੀ ਮਾਨ ਮਰਜ਼ਾ ਦਾ ਉਹਨੂੰ ਪੂਰਨ ਤੌਰ ਤੇ ਬਹਾਲ ਕੀਤਾ ਜਾਵੇ ਸਾਰਿਆਂ ਕੋਲ ਜਾ ਕੇ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਉਹ ਅਸੀਂ ਬਣਾਵਾਂਗੇ ਔਰ ਸਾਰਿਆਂ ਦਾ ਸਾਥ ਲਵਾਂਗੇ ਜਿਨੇ ਸੈਂਟਰ ਦਾ ਸਾਥ ਦੇਣਾ ਜਿਹੜੇ ਸਿੱਖ ਨੇ ਜਿਨੇ ਏਜੰਸੀਆਂ ਦਾ ਸਾਥ ਦੇਣਾ ਉਹਦੇ ਅਗੇ ਹੱਥ ਜੋੜਦੇ ਆ ਕਿ ਭਾਈ ਸਾਡੇ ਤੋਂ ਦੂਰ ਹੀ ਰਵੇ